ਸ਼ਾਮ ਨੂੰ ਫਿਰ ਕਿੱਦਾਂ ਮਨਾਉਣੀ ਹੈ ਜੀ?
ਸ਼ਾਮ ਨੂੰ ਜੀ ਅੱਜ ਤਾਂ ਗ੍ਰੀਨ ਦੀਵਾਲੀ ਮਨਾਵਾਂਗੇ ਜੀ।
ਪਟਾਕੇ ਨਹੀਂ ਚਲਾਉਣੇ?
ਪਟਾਕੇ ਘੱਟ ਹੀ ਚਲਾਵਾਂਗੇ।
ਹਾਲਾਂਕਿ ਇੱਥੇ ਜਦੋਂ ਅਸੀਂ ਪਬਲਿਕ ਨਾਲ ਗੱਲਬਾਤ ਕਰਦੇ ਹਾਂ, ਉਹ ਤਾਂ ਕਹਿੰਦੇ ਨੇ ਕਿ ਪਟਾਕਿਆਂ ਬਿਨਾਂ ਕਾਹਦੀ ਦੀਵਾਲੀ ਹੈ?
ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਆਪਾਂ ਖੁਸ਼ੀ ਮਨਾਣੀ ਹੈ, ਜ਼ਰੂਰੀ ਨਹੀਂ ਉਹ ਸਿਰਫ ਪਟਾਕਿਆਂ ਦੀ ਫਾਰਮ ਦੇ ਵਿੱਚ ਹੋਵੇ।
ਤਾਂ ਬਾਈ ਜੀ, ਕਿਵੇਂ ਆ ਮਾਹੌਲ?
ਮਾਹੌਲ ਬਹੁਤ ਵਧੀਆ ਵੀਰ ਜੀ।
ਇੱਕ ਨੰਬਰ ਚ ਆ?
ਇੱਕ ਨੰਬਰ।
ਪੂਰਾ ਗਾਹਕ ਆ?
ਫੁੱਲ ਗਾਹਕ ਆ ਵੀਰ ਜੀ।
ਇਸ ਦੀਵਾਲੀ ਤੇ ਖਾਸ ਤਾਂ ਕੁਝ ਨਹੀਂ ਹੈ। ਜਿੱਦਾਂ ਜਿੱਦਾਂ ਵੱਡੇ ਹੋ ਰਹੇ ਆ, ਹੌਲੀ ਹੌਲੀ ਸ਼ੌਂਕ ਵੀ ਖਤਮ ਹੋ ਰਹੇ ਆ, ਹੌਲੀ ਹੌਲੀ ਦੀਵਾਲੀ ਦਾ ਚਾਅ ਵੀ ਘਟੀ ਜਾ ਰਿਹਾ। ਬਚਪਨ ਹੁੰਦਾ ਸੀ ਉਦੋਂ ਬਹੁਤ ਜ਼ਿਆਦਾ ਚਾਅ ਸੀ, ਹੁਣ ਤਾਂ ਚਾਅ ਘਟ ਰਿਹਾ। ਜਿਸ ਜਿਸ ਹਿਸਾਬ ਨਾਲ ਮਹਿੰਗਾਈ ਹੋਈ ਜਾ ਰਹੀ ਹੈ, ਆਪਣਾ ਚਾਅ ਵੀ ਘਟੀ ਜਾ ਰਿਹਾ, ਸਮਾਨ ਵੀ ਘਟੀ ਜਾ ਰਿਹਾ, ਸਾਰੀਆਂ ਚੀਜ਼ਾਂ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਤਮਾਮ ਦਰਸ਼ਕਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਤਾਂ ਦੀਵਾਲੀ ਤੇ ਬਾਜ਼ਾਰਾਂ ਵਿੱਚ ਰੌਣਕ ਲੱਗੀ ਹੋਈ ਹੈ। ਇੱਕ ਬਹੁਤ ਖੂਬਸੂਰਤ ਜੋੜੀ ਸਾਡੇ ਨਾਲ ਹੈ। ਤਾਂ ਬਾਈ ਜੀ, ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਜੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੇ ਅੱਜ ਤੁਸੀਂ ਆਪਣੀ ਫੈਮਿਲੀ ਨਾਲ ਸ਼ਾਪਿੰਗ ਕਰਨ ਆਏ ਹੋ, ਤਾਂ ਕਿਵੇਂ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ, ਤੇ ਇਹ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਹੈਪੀ ਦੀਵਾਲੀ।
ਰੌਣਕ ਕਿਵੇਂ ਲੱਗ ਰਹੀ ਹੈ? ਕਿਉਂਕਿ
ਪੂਰੀ ਰੌਣਕ ਹੈ ਜੀ, ਪੂਰੀ ਰੌਣਕ ਹੈ ਜੀ।
ਅੱਜ ਮਨਾ ਰਹੇ ਹੋ ਜਾਂ ਕੱਲ ਮਨਾਉਣੀ ਹੈ?
ਦੇਖੋ ਜੀ, ਅਸੀਂ ਅੱਜ ਵੀ ਮਨਾਵਾਂਗੇ ਤੇ ਕੱਲ ਵੀ ਮਨਾਵਾਂਗੇ।
ਤੇ ਕੁਝ ਕੀ ਖਾਸ ਰਹਿਣ ਵਾਲਾ ਇਸ ਵਾਰ ਦੀਵਾਲੀ ਤੇ?
ਇਸ ਵਾਰ ਖਾਸ ਸੋਨਾ ਬਹੁਤ ਮਹਿੰਗਾ ਹੈ ਜੀ, ਤੇ ਪਰਚੇਜ਼ ਕਰਨ ਲੱਗਿਆ ਜੇਬ ਬਹੁਤ ਜ਼ਿਆਦਾ ਢਿੱਲੀ ਹੋਈ ਸੀ ਸਾਡੀ।
ਤੁਸੀਂ ਖਰੀਦਿਆ ਨਹੀਂ ਮੈਡਮ ਵਾਸਤੇ ਕੋਈ?
ਖਰੀਦਿਆ ਜੀ, ਖਰੀਦਿਆ, ਤਾਂ ਹੀ ਕਿਹਾ ਜੀ, ਸਾਰੀ ਸੈਲਰੀ ਸੋਨੇ ਦੇ ਵਿੱਚ ਲੱਗ ਗਈ ਹੈ।
ਚਲੋ ਫੇਰ ਵੀ ਠੀਕ ਆ ਨਾ, ਇੱਕ ਸੈਲਰੀ ਨਾਲ ਆ ਗਿਆ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਹੈਪੀ ਦੀਵਾਲੀ ਜੀ ਸਾਰੇ ਦਰਸ਼ਕਾਂ ਨੂੰ।
ਤੇ ਸ਼ਾਮ ਨੂੰ ਫਿਰ ਕਿੱਦਾਂ ਮਨਾਉਣੀ ਹੈ ਜੀ?
ਸ਼ਾਮ ਨੂੰ ਜੀ ਅੱਜ ਤਾਂ ਗ੍ਰੀਨ ਦੀਵਾਲੀ ਮਨਾਵਾਂਗੇ ਜੀ।
ਪਟਾਕੇ ਨਹੀਂ ਚਲਾਉਣੇ?
ਪਟਾਕੇ ਘੱਟ ਹੀ ਚਲਾਵਾਂਗੇ ਜੀ।
ਪਹਿਲਾਂ ਚਲਾਉਂਦੇ ਸੀ?
ਪਹਿਲਾਂ ਬਿਲਕੁਲ ਚਲਾਉਂਦੇ ਸੀਗੇ ਜੀ।
ਫਿਰ ਹੁਣ ਕਿਉਂ ਨਹੀਂ ਚਲਾਉਣੇ?
ਹੁਣ ਬਸ ਜੀ ਸਰਕਾਰਾਂ ਦੇ ਨਾਲ ਚੱਲੀਦਾ ਫਿਰ, ਤੇ ਜਿਵੇਂ ਉਹਨਾਂ ਨੇ ਕਿਹਾ ਹੈ ਵੀ
ਜਿਵੇਂ ਸਾਡਾ ਵਾਤਾਵਰਨ ਬਹੁਤ ਦੂਸ਼ਿਤ ਹੋ ਰਿਹਾ, ਆਪਾਂ ਦੇਖ ਰਹੇ ਹਾਂ, ਈਵਨ ਬਜ਼ੁਰਗਾਂ ਤੋਂ ਲੈ ਕੇ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਆਪਾਂ ਕਿੰਨੀਆਂ ਸੁਣਦੇ ਹਾਂ ਕਿ ਸਾਹ ਦੀਆਂ ਬਿਮਾਰੀਆਂ, ਹੋਰ ਸਕਿਨ ਰਿਲੇਟਡ ਬਿਮਾਰੀਆਂ ਬਹੁਤ ਹੋ ਰਹੀਆਂ ਨੇ। ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਭਵਿੱਖ ਉਹ ਬੱਚੇ ਹੀ ਨੇ, ਹੈ ਨਾ? ਤੇ ਗ੍ਰੀਨ ਦੀਵਾਲੀ ਦੇ ਵਿੱਚ ਅਸੀਂ ਬਿਲਕੁਲ ਹੱਕ ਵਿੱਚ ਹਾਂ, ਬਿਲਕੁਲ ਨਾਲ।
ਹਾਲਾਂਕਿ ਇੱਥੇ ਜਦੋਂ ਅਸੀਂ ਪਬਲਿਕ ਨਾਲ ਗੱਲਬਾਤ ਕਰਦੇ ਹਾਂ, ਉਹ ਤਾਂ ਕਹਿੰਦੇ ਨੇ ਕਿ ਪਟਾਕਿਆਂ ਬਿਨਾਂ ਕਾਹਦੀ ਦੀਵਾਲੀ ਹੈ।
ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਆਪਾਂ ਖੁਸ਼ੀ ਮਨਾਣੀ ਹੈ, ਜ਼ਰੂਰੀ ਨਹੀਂ ਉਹ ਸਿਰਫ ਪਟਾਕਿਆਂ ਦੀ ਫਾਰਮ ਦੇ ਵਿੱਚ ਹੋਵੇ। ਹੁਣ ਜਿਵੇਂ ਆਪਾਂ ਪਿੱਛੇ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਲਗਾਈ ਹੈ, ਤਾਂ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇੱਕ ਜ਼ਰੂਰ ਸਰਕਾਰ ਤੱਕ ਇਹ ਚੀਜ਼ ਪਹੁੰਚਾਉਣੀ ਚਾਹਾਂਗੀ। ਅਸੀਂ ਪਿਛਲੇ ਸਾਲ ਤੋਂ ਗਏ ਹਾਂ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ, ਉੱਥੇ ਰਾਤ 12 ਵਜੇ ਤੋਂ ਲੈ ਕੇ 2-3 ਵਾਰ, ਮਤਲਬ ਦਿਨ ਦੇ ਵਿੱਚ ਜਿਵੇਂ ਹੀ ਪਟਾਕੇ ਚਲਾਏ ਜਾਂਦੇ ਆ, ਆਤਿਸ਼ਬਾਜ਼ੀਆਂ ਚਲਾਈਆਂ ਜਾਂਦੀਆਂ, ਤਾਂ ਉਹਨਾਂ ਦਾ ਵੀ ਇੱਕ ਸਾਡਾ ਜ਼ਰੂਰ ਸੁਨੇਹਾ ਪਹੁੰਚਾਇਆ ਜਾਵੇ ਕਿ ਆਪਾਂ ਜਿਸ ਨਗਰੀ ਦੇ ਵਿੱਚ ਬੈਠੇ ਹਾਂ, ਗੁਰੂ ਪਾਤਸ਼ਾਹ ਜੀ ਉਹਨਾਂ ਪਟਾਕਿਆਂ ਨਾਲ ਖੁਸ਼ ਨਹੀਂ ਹੋਣਗੇ। ਜਿੱਥੇ ਉਹ ਪੈਸੇ ਦੀ ਲੋੜ ਹੈ ਕਿਸੇ ਹੋਰ ਜਗ੍ਹਾ ਤੇ ਲਗਾਉਣ ਦੀ ਜਾਂ ਵਾਤਾਵਰਣ ਨੂੰ ਜਿੱਥੇ ਆਪਾਂ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜੇ ਆਪਾਂ ਇੱਕ ਪੌਦਾ ਅੱਜ ਲਗਾ ਰਹੇ ਹਾਂ, ਉਹ 10 ਦਿਨਾਂ 'ਚ ਨਹੀਂ ਉਗਣਾ, ਉਹਨੂੰ ਕਈ ਸਾਲ ਲੱਗਣਗੇ ਪੇੜ ਬਣਨ ਦੇ ਵਿੱਚ। ਤੇ ਜਿੰਨਾ ਵਾਤਾਵਰਣ I think ਦੂਸ਼ਿਤ ਹੋ ਰਿਹਾ ਹੈ, ਉਨੀ ਹੀ ਇਕੁਐਲਿਟੀ ਦੇ ਵਿੱਚ ਜਿਹੜੇ ਹੈ ਪੌਦੇ ਨਹੀਂ ਲਗਾਏ ਜਾ ਰਹੇ। ਤਾਂ ਉਹਨਾਂ ਨੂੰ ਵੀ ਇੱਕ ਜੀ ਰਿਕੁਐਸਟ ਹੈ ਕਿ ਗੁਰਪੁਰਬ ਦੇ ਮੌਕੇ ਤੇ ਹੋਵੇ, ਚਾਹੇ ਦੀਪਮਾਲਾ ਕੀਤੀ ਜਾਵੇ, ਜ਼ਰੂਰ ਕੀਤੀ ਜਾਵੇ, ਪਰ ਜਿਹੜੀ ਆਤਿਸ਼ਬਾਜ਼ੀ ਤੋਂ ਹੈ ਉਹ ਥੋੜੀ ਜਿਹੀ ਵਰਜਿਆ ਜਾਵੇ।
ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਤਾਂ ਸਰਦਾਰ ਸਾਹਿਬ, ਮਠਾਈ ਕਿਹੜੀ ਫੇਵਰੇਟ ਆ ਤੁਹਾਡੀ?
ਮੇਰੀ ਕਾਜੂ ਕਤਲੀ ਫੇਵਰੇਟ ਹੈ ਜੀ, ਫਿਰ ਖਾਂਦੇ ਸਾਰ ਖਾਂਸੀ ਛਿੜ ਜਾਂਦੀ ਹੈ।
ਤੇ ਮੈਡਮ ਦੀ?
ਮੈਡਮ ਹੀ ਕਹਿੰਦੇ ਵੀ ਉਹ ਨਹੀਂ ਖਾਣ ਦੇਣੀ, ਹੋਰ ਜਿਹੜੀ ਮਰਜ਼ੀ ਲੈ ਲਿਓ।
ਤੁਹਾਡੀ ਕਿਹੜੀ ਫੇਵਰੇਟ ਹੈ?
ਮਿਠਾਈਆਂ ਤਾਂ ਜੀ ਦੇਖੋ, ਮਿੱਠਾ ਅੱਜ ਕੱਲ੍ਹ ਨੈਗੇਟਿਵ ਤੁਸੀਂ ਸੋਚੋਗੇ ਵੀ ਜ਼ਿਆਦਾ ਗੱਲ ਕੀਤੀ ਜਾ ਰਹੀ ਹੈ, ਪਰ ਘਰ ਬਣਾ ਕੇ ਜਿਹੜੀ ਵੀ ਚੀਜ਼ ਖਾਈ ਜਾਵੇ ਮਿੱਠੀ, I think ਉਸ ਤੋਂ ਬਿਹਤਰ ਕੋਈ ਮਠਿਆਈ ਨਹੀਂ।
ਤੁਸੀਂ ਘਰੇ ਕੀ ਬਣਾਇਆ?
ਖੀਰ।
ਖੀਰ ਬਣਾਈ, ਬਸ ਖੀਰ ਨਾਲ ਹੀ ਸਰਤਾ ਤੁਹਾਡਾ ਤਾਂ।
ਹਾਂਜੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਫਿਰ ਤੁਸੀਂ ਡਿਮਾਂਡ ਰੱਖਣੀ ਸੀ ਨਾ ਵੀ ਨੈਟ ਤੇ ਵੀਡੀਓ ਮਿਲ ਜਾਂਦੇ ਆ ਕਿ ਆਹ ਦੇਖੋ, ਆਹ ਰੈਸਪੀ ਆ, ਬਣਾ ਕੇ ਦੇ।
ਡਿਮਾਂਡ ਤਾਂ ਰੱਖੀ ਸੀ ਜੀ। ਬਿਲਕੁਲ ਜੀ ਬਿਲਕੁਲ, ਪਰ ਡਿਮਾਂਡ ਪੂਰੀ ਕੀਤੀ ਨਹੀਂ ਗਈ।
ਨਮਕੀਨ ਦੇ ਸ਼ੌਕੀਨ ਨੇ ਨਾ, ਫਿਰ ਨਮਕੀਨ ਦੀਆਂ ਡਿਮਾਂਡ ਇਹਨਾਂ ਦੀ ਜ਼ਿਆਦਾ ਪੂਰੀ ਕੀਤੀ।
ਜੀ, ਤਾਂ ਅੱਗੇ ਵੀ ਗੱਲਬਾਤ ਕਰਦੇ ਆ।
ਹਾਂਜੀ।
ਤੁਸੀਂ ਦੇਖੋ ਕਿ ਕਿਸ ਪ੍ਰਕਾਰ ਰੌਣਕ ਲੱਗੀ ਹੋਈ ਹੈ। ਤਾਂ ਇੱਥੇ ਬਾਈ ਜੀ ਨੇ ਜਿਹੜੇ ਉਹਨਾਂ ਵੱਲੋਂ ਵੀ ਆਪਣੀ ਸਟਾਲ ਲਗਾਈ ਗਈ ਹੈ। ਤਾਂ ਬਾਈ ਜੀ, ਕਿਵੇਂ ਆ ਮਾਹੌਲ?
ਮਾਹੌਲ ਬਹੁਤ ਵਧੀਆ ਵੀਰ ਜੀ, ਬਹੁਤ ਇੱਕ ਨੰਬਰ ਤੇ ਫੁੱਲ ਗਾਹਕ ਆ ਵੀਰ ਜੀ।
ਇੱਕ ਨੰਬਰ 'ਚ ਆ? ਪੂਰਾ ਗਾਹਕ ਆ? ਵਿੱਚ ਵਿੱਚ ਤਾਂ ਲੋਕ ਕਹਿੰਦੇ ਨੇ ਵੀ ਠੰਡਾ ਹੀ ਮਾਹੌਲ।
ਨਹੀਂ, ਠੀਕ ਹੈ ਵੀਰ ਜੀ, ਬਹੁਤ ਵਧੀਆ ਹੈ।
ਤੇ ਦੀਵਾਲੀ ਫਿਰ ਕਿਸ ਦਿਨ ਦੀ ਮਨਾਈ ਜਾ ਰਹੀ ਆ?
ਦੀਵਾਲੀ ਜੀ ਅੱਜ ਵੀ ਮਨਾਏਂਗੇ ਜੀ, ਕੱਲ ਵੀ ਮਨਾਏਂਗੇ। आज 4 बजे से स्टार्ट हो जाएगी। आज भी मनाएंगे, कल भी मनाएंगे।
ਤੇ ਫਿਰ ਸ਼ਾਮ ਨੂੰ ਕੀ ਕੁਛ ਕਰਨ ਵਾਲੇ ਹੋ?
शाम ਨੂੰ जी मिठाई खाएंगे जी, मत्था टेकेंगे, थोड़े मोटे पटाखे चला लेंगे।
ਹੁਣ ਵੀ ਚਲਾਉਂਦੇ ਹੋ?
है जी, ਹੁਣ ਵੀ, ਹੁਣ तो सामान बेच रहे हैं जी।
ਨਾ ਨਾ, ਮਤਲਬ ਕਿ ਸ਼ਾਮ ਨੂੰ ਜਾ ਕੇ ਚਲਾਉਂਗੇ?
शाम ਨੂੰ जाके चलाएंगे जी। अभी बच्चे बच्चे चलाएंगे, हम तो उरी 11 बज जाएंगे जी सामान बेचने के।
ਬੱਚੇ ਚਲਾਉਣਗੇ ਜਾਂ ਖੁਦ ਚਲਾਉਂਗੇ? ਜੀ। ਤੇ ਕਿਵੇਂ ਪਹਿਲਾਂ ਵਾਲੀ ਦੀਵਾਲੀ ਤੇ ਹੁਣ ਵਾਲੀ 'ਚ ਕੀ ਫਰਕ ਲੱਗਦਾ?
फर्क कुछ नहीं लगता जी, उतने चल रही ਜਿਵੇਂ ਪਹਿਲਾਂ ਚੱਲ ਰਹੀ ਜੀ।
ਜੀ। ਤੇ ਕੋਈ ਖਾਸ ਗੱਲ, ਸੁਨੇਹਾ ਲੋਕਾਂ ਨੂੰ ਤੁਸੀਂ ਦੀਵਾਲੀ ਤੇ ਦੇਣਾ ਚਾਹੋ?
ਭਾਈ ਜੀ, ਆਰਾਮ ਨਾਲ ਮਨਾਓ ਜੀ, ਨਾ ਕਿਸੇ ਨਾਲ ਲੜੋ, ਨਾ ਕੋਈ ਨਸ਼ਾ ਕਰੋ, ਮਿਠਾਈ ਛਕੋ ਜੀ, ਆਪਣਾ ਆਰਾਮ ਨਾਲ ਮਨਾਓ ਜੀ ਦੀਵਾਲੀ। ਅੱਛੇ ਢੰਗ।
ਛੋਟੇ ਹੁੰਦੇ ਪਟਾਕੇ ਕਿੰਨੇ ਕੁ ਚਲਾਉਂਦੇ ਸੀ?
ਛੋਟੇ ਹੁੰਦੇ ਜੀ ਬਹੁਤ ਚਲਾਏ ਜੀ। ਛੋਟੇ ਹੁੰਦੇ ਪਤਾ ਨਹੀਂ ਸੀ ਵੀ ਪਟਾਕਿਆਂ ਦਾ ਨੁਕਸਾਨ ਹੈ, अब पता लग गया, अब ਘੱਟ चलाते हैं।
ਚੌੜ ਚੂੜ ਨਹੀਂ ਕਰਦੇ ਹੁੰਦੇ ਸੀ?
ਚੌੜ ਵੀ करते जी, बहुत करते थे।
ਕਦੇ ਛਿੱਤਰ ਨਹੀਂ ਪਏ ਇਸ ਪਿੱਛੇ?
ਫੁੱਲ पड़ते जी, ਫੁੱਲ ਫੁੱਲ। ਛਿੱਤਰ ਵੀ ਫੁੱਲ पड़ते थे, ਪਰ ਛਿੱਤਰੋਂ ਉਤਰੋਂ को मानते नहीं थे।
ਤੇ ਹੁਣ ਫਿਰ ਤੁਹਾਡੇ ਜਵਾਕ ਜ਼ਿਆਦਾ ਸ਼ਰਾਰਤ ਕਰਦੇ ਨੇ ਕਿ ਤੁਸੀਂ ਜ਼ਿਆਦਾ ਕਰਦੇ ਸੀ?
ਅਸੀਂ ਜ਼ਿਆਦਾ ਕਰਦੇ ਜੀ, ਜਵਾਕ ਤਾਂ ਸਾਊ ਨੇ।
ਸਾਊ ਨੇ।
ਹਾਂ, ਜਵਾਕ ਸਾਊ ਹੋ ਗਏ, ਅਸੀਂ ਬਹੁਤ करते हैं ਸ਼ਰਾਰਤ।
ਠੀਕ ਹੈ ਜੀ, ਧੰਨਵਾਦ। ਤੇ ਅੱਗੇ ਵੀ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕਿ ਕਿਸ ਪ੍ਰਕਾਰ ਦਾ ਮਾਹੌਲ ਆ ਜਿਹੜਾ ਉਹ ਇੱਥੇ ਬਣਿਆ ਹੋਇਆ ਹੈ। ਤਾਂ ਲਗਾਤਾਰ ਦੇਖੋ ਤੁਸੀਂ ਕਿ ਬਾਜ਼ਾਰਾਂ ਦੇ ਵਿੱਚ ਵੀ ਰੌਣਕ ਆ ਜਿਹੜੀ ਉਹ ਲੱਗੀ ਹੈ। ਤਾਂ madam, happy Diwali.
Happy Diwali sir.
ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹੋ?
ਸਰ, ਹਜੇ ਤਾਂ ਅਸੀਂ ਸ਼ਾਪਿੰਗ ਕਰਨ ਆਏ ਹਾਂ, ਤਾਂ ਸ਼ਾਪਿੰਗ ਕਰਨ ਤੋਂ ਬਾਅਦ ਹੀ ਸੈਲੀਬ੍ਰੇਟ ਕਰਨਾ। ਸ਼ਾਪਿੰਗ ਚੱਲ ਰਹੀ ਹੈ, ਰੰਗੋਲੀ ਕਲਰਸ ਵਗੈਰਾ ਲੈਣ ਆਏ ਹਾਂ, ਬਾਕੀ ਚੀਜ਼ਾਂ ਲੈਣ ਆਏ ਹਾਂ ਡੈਕੋਰੇਸ਼ਨ ਕਰਨ ਲਈ ਘਰ ਦੀ, ਉਸ ਤੋਂ ਬਾਅਦ ਅਸੀਂ।
ਤੇ ਫਿਰ ਕਿਸ ਦਿਨ ਮਨਾਉਣੀ ਹੈ ਦੀਵਾਲੀ?
ਸਰ, ਮੇਰੇ ਹਿਸਾਬ ਨਾਲ ਤਾਂ 21 ਤਰੀਕ ਦੀ ਹੈ ਦੀਵਾਲੀ, ਕਿਉਂਕਿ ਮੈਂ ਸਿੱਖ ਰਿਲੀਜਨ ਨੂੰ ਬਿਲੋਂਗ ਕਰਦੀ ਹਾਂ, ਤਾਂ ਮੇਰੇ ਹਿਸਾਬ ਨਾਲ ਗੁਰਦੁਆਰੇ 'ਚ ਤਾਂ ਇਹੀ ਕਿਹਾ ਗਿਆ ਕਿ 21 ਤਰੀਕ ਦੀ ਹੈ। ਬਟ ਲੋਕੀ ਕਹਿ ਰਹੇ ਕਿ 20 ਤਰੀਕ ਦੀ ਦੀਵਾਲੀ ਹੈ, ਅਯੋਧਿਆ ਤੋਂ ਆਇਆ ਕਿ 20 ਤਰੀਕ ਦੀ ਹੈ, ਬਟ ਅਸੀਂ 21 ਤਰੀਕ ਨੂੰ ਮਨਾ ਰਹੇ ਹਾਂ।
ਪਰ ਲੋਕ ਤਾਂ ਦੋਨੋਂ ਦਿਨ ਇੰਜੋਏ ਕਰ ਰਹੇ ਨੇ।
ਹਾਂ, ਛੋਟੀ ਦੀਵਾਲੀ, ਵੱਡੀ ਦੀਵਾਲੀ, ਬਚਪਨ ਤੋਂ ਸੁਣਦੇ ਸੀ ਵੀ ਛੋਟੀ ਦੀਵਾਲੀ ਵੀ ਹੈ, ਵੱਡੀ ਦੀਵਾਲੀ ਵੀ ਹੈ। ਛੋਟੀ ਵੀ ਮਨਾਵਾਂਗੇ, ਵੱਡੀ ਦੀਵਾਲੀ ਵੀ ਮਨਾਵਾਂਗੇ।
ਤੇ ਫਿਰ ਪਟਾਕੇ ਵਗੈਰਾ ਚਲਾਉਂਦੇ ਹੋ?
ਹਾਂ, ਥੋੜੇ ਬਹੁਤ ਚਲਾ ਲਈਦੇ, ਬੱਚਿਆਂ ਨੂੰ ਜ਼ਿਆਦਾ ਸ਼ੌਂਕ ਹੈ, ਬੱਚਿਆਂ ਨੂੰ ਲਿਆ ਤੇ ਬੱਚੇ ਵਜਾਣਗੇ ਆਪਣੇ ਪਟਾਕੇ, ਅਸੀਂ ਤਾਂ ਛੋਟੇ ਮੋਟੇ ਬਸ ਦੇਖ ਕੇ ਖੁਸ਼ ਹੋ ਜਾਈਦਾ।
ਤੇ ਕੁਝ ਖਾਸ ਇਸ ਦੀਵਾਲੀ ਤੇ ਲੱਗ ਰਿਹਾ ਪਹਿਲਾਂ ਨਾਲੋਂ?
ਇਸ ਦੀਵਾਲੀ ਤੇ ਖਾਸ ਤਾਂ ਕੁਝ ਨਹੀਂ ਹੈ, ਜਿੱਦਾਂ ਜਿੱਦਾਂ ਵੱਡੇ ਹੋ ਰਹੇ ਹਾਂ, ਹੌਲੀ ਹੌਲੀ ਸ਼ੌਂਕ ਵੀ ਖਤਮ ਹੋ ਰਹੇ ਹੈ, ਹੌਲੀ ਹੌਲੀ ਦੀਵਾਲੀ ਦਾ ਚਾਅ ਵੀ ਘਟੀ ਜਾ ਰਿਹਾ। ਬਚਪਨ ਹੁੰਦਾ ਸੀ ਉਦੋਂ ਬਹੁਤ ਜ਼ਿਆਦਾ ਚਾਅ ਸੀ, ਹੁਣ ਤਾਂ ਚਾਅ ਘਟ ਰਿਹਾ। ਜਿਸ ਜਿਸ ਹਿਸਾਬ ਨਾਲ ਮਹਿੰਗਾਈ ਹੋਈ ਜਾ ਰਹੀ ਹੈ, ਆਪਣਾ ਚਾਅ ਵੀ ਘਟੀ ਜਾ ਰਿਹਾ, ਸਮਾਨ ਵੀ ਘਟੀ ਜਾ ਰਿਹਾ, ਸਾਰੀਆਂ ਚੀਜ਼ਾਂ।
ਬੱਚਿਆਂ ਨੂੰ ਕਿੰਨੇ ਕਿੰਨੇ ਪਟਾਕੇ ਲੈ ਕੇ ਦੇ ਤੇ?
ਬੱਚਿਆਂ ਨੂੰ ਤਾਂ ਲੈ ਤੇ ਹੁਣ ਜਿਹੜੇ ਉਹਨਾਂ ਨੂੰ ਚਾਹੀਦੇ ਸੀਗੇ। ਅਸੀਂ ਚਾਹੁੰਦੇ ਵੀ ਸਾਡਾ ਬਚਪਨ ਬਹੁਤ ਵਧੀਆ ਬੀਤਿਆ, ਬੱਚੇ ਵੀ ਆਪਣਾ ਬਚਪਨ ਵਧੀਆ ਬਿਤਾਉਣ, ਉਹਨਾਂ ਨੂੰ ਜੋ ਚੀਜ਼ਾਂ ਚਾਹੀਦੀਆਂ ਉਹ ਸਾਰੀਆਂ ਆਪਾਂ ਲੈ ਕੇ ਦੇਤੀਆਂ।
ਤੇ ਬੱਚੇ ਅੱਜ ਕੱਲ ਦੇ ਸ਼ਰਾਰਤ ਜ਼ਿਆਦਾ ਕਰਦੇ ਨੇ ਜਾਂ ਤੁਸੀਂ ਆਪਣੇ ਵੇਲਿਆਂ 'ਚ ਵੱਧ ਕਰਦੇ ਸੀ?
ਨਹੀਂ, ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਸ਼ਰਾਰਤੀ ਹੈ। ਸਾਡੇ ਟਾਈਮ ਤੇ ਤਾਂ ਇਹ ਕਿ ਮਾਂ-ਬਾਪ ਇੱਕ ਵਾਰ ਘੂਰ ਦਿੰਦੇ ਸੀ ਤਾਂ ਅਸੀਂ ਬੈਠ ਜਾਂਦੇ ਸੀ ਟਿਕ ਕੇ ਕਿ ਹਾਂ ਵੀ ਘੂਰਤਾ ਤਾਂ ਹੁਣ ਸ਼ਾਂਤ ਹੋ ਕੇ ਬੈਠ ਜਾਓ। ਬਟ ਅੱਜ ਕੱਲ੍ਹ ਦੇ ਬੱਚੇ ਸੁਣਦੇ ਨਹੀਂ, ਆਪਣੇ ਮਰਜ਼ੀ ਦੇ ਨੇ।
ਧੰਨਵਾਦ ਜੀ। ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ। ਤੁਸੀਂ ਦੇਖੋ ਕਿ ਬਾਜ਼ਾਰ ਦੇ ਵਿੱਚ ਰੌਣਕ ਆ ਜਿਹੜੀ ਉਹ ਲੱਗੀ ਹੋਈ ਹੈ। ਤਾਂ ਅੰਕਲ ਜੀ, ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਬਹੁਤ ਬਹੁਤ बधाइयाँ भाई।
ਤੇ ਕਿਵੇਂ ਮਾਹੌਲ ਆ?
माहौल देख ही रहे हो कैसे है माहौल।
ਤੇ ਥੋੜਾ ਜਿਹਾ ਸ਼ਰਮਾ ਰਹੇ ਨੇ ਗੱਲਬਾਤ ਕਰਨ ਤੋਂ। ਅੱਗੇ ਵੀ ਗੱਲਬਾਤ ਕਰਦੇ ਹਾਂ। ਤਾਂ ਸਰਦਾਰ ਸਾਹਿਬ, ਤੁਹਾਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਮੁਬਾਰਕਾਂ ਜੀ।
ਸ਼ਾਪਿੰਗ ਕਰਨ ਆਏ ਹੋ?
ਬਸ ਅਸੀਂ ਸੈਰ ਕਰਨ ਆ ਗਏ, ਘੁੰਮਣ ਵਿਹਲੇ ਆ ਗਏ।
ਤੇ ਫਿਰ ਕਿਵੇਂ ਦੇਖ ਰਹੇ ਹੋ?
ਵਧੀਆ, ਅੱਛਾ ਮਾਹੌਲ।
ਰੌਣਕ ਕਿਵੇਂ ਆ?
ਵਧੀਆ, ਠੀਕ ਹੈ।
ਤਾਂ ਪਿੰਡ ਦੇ ਰਹਿਣ ਵਾਲੇ ਹੋ ਜਾਂ ਸ਼ਹਿਰ ਦੇ?
ਮੈਂ ਇੱਥੇ ਦਾ ਹੀ ਹਾਂ।
ਜੀ। ਤੇ ਸ਼ਹਿਰਾਂ ਦੀ ਦੀਵਾਲੀ 'ਚ ਕੀ ਖਾਸ ਹੁੰਦਾ ਹੈ?
ਕੋਈ ਐਤਕੀ ਹੈ ਹੀ ਨਹੀਂ ਉਤਸ਼ਾਹ ਲੋਕਾਂ 'ਚ ਇੰਨਾ। ਜਿਵੇਂ ਪਹਿਲਾਂ ਸੀਗਾ ਉੱਦਾਂ ਉਤਸ਼ਾਹ ਤਾਂ ਹੈ ਨਹੀਂ ਅੱਜ ਕੱਲ੍ਹ ਲੋਕਾਂ 'ਚ।
ਰੰਗ ਜਾਂ ਪਹਿਲਾਂ ਕੀ ਖਾਸ ਸੀਗਾ?
ਪਹਿਲਾਂ ਅਗਲੇ ਨੂੰ ਚਾਅ ਹੁੰਦਾ ਸੀਗਾ ਵੀ ਦੀਵਾਲੀ ਆ ਗਈ ਜੀ, ਇਹ ਕਰਨਾ ਉਹ ਕਰਨਾ, ਹੁਣ ਇੰਨਾ ਕੋਈ ਦਿਲਚਸਪੀ ਲੈਂਦਾ ਨਹੀਂ, ਦਿਲਚਸਪੀ ਲੈਂਦਾ ਹੀ ਨਹੀਂ ਕੋਈ।
ਜੀ। ਪਹਿਲਾਂ ਤਾਂ ਕਹਿੰਦੇ ਜਵਾਕ ਜਿਹੜੇ ਬਜ਼ੁਰਗ ਦੱਸਦੇ ਹੁੰਦੇ, ਜਿਹੜੇ ਬਜ਼ੁਰਗ ਨੇ ਉਹ ਦੱਸਦੇ ਹੁੰਦੇ ਸੀ ਕਿ ਸਾਨੂੰ ਤਾਂ ਮਿਠਾਈ ਉਹ ਮਸਾਂ ਖਾਣ ਨੂੰ ਮਿਲਦੀ ਸੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਕਰੇ।
ਜੀ। ਤੇ ਫਿਰ ਤੁਹਾਨੂੰ ਕਿੰਨੀ ਕੁ ਪਸੰਦ ਆ ਮਿਠਾਈ?
ਆਪਾਂ ਤਾਂ ਮਠਿਆਈ ਖਾਂਦੇ ਨਹੀਂ ਜੀ, ਆਪਾਂ ਤਾਂ ਮਾੜੀ ਮੋਟੀ ਖਾਈ ਖੂਲੀ ਦੀ ਆ, ਅਦਰਵਾਇਜ਼ ਤਾਂ ਨਹੀਂ, ਮਿੱਠਾ ਪਸੰਦ ਹੀ ਨਹੀਂ ਕਰਦੇ ਆਪਾਂ।
ਮਾੜੀ ਮੋਟੀ ਸ਼ੁਗਲ ਮੇਲਾ। ਜੀ ਜੀ, ਠੀਕ ਹੈ ਜੀ, ਧੰਨਵਾਦ ਜੀ।
ਓਕੇ, thank you.
ਅੱਗੇ ਵੀ ਗੱਲਬਾਤ ਆ ਜਿਹੜੀ ਉਹ ਕਰਦੇ ਆ। ਤੁਸੀਂ ਦੇਖੋ ਕਿ ਬਾਜ਼ਾਰ ਦੇ ਵਿੱਚ ਰੌਣਕ ਆ ਜਿਹੜੀ ਉਹ ਲੱਗੀ ਹੋਈ ਹੈ। ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ ਉਹ ਸ਼ਾਪਿੰਗ ਕਰਨ ਆ ਰਹੇ ਨੇ। ਵਾਹਨਾਂ ਦੀਆਂ ਕਤਾਰਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਅਤੇ ਸ਼ਾਪਿੰਗਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਲੋਕ ਗਾਹਕਾਂ ਦੀ ਵੇਟ ਕਰ ਰਹੇ ਨੇ ਅਤੇ ਅੱਗੇ ਵੀ ਗੱਲਬਾਤ ਆ ਜਿਹੜੀ ਉਹ ਕਰਦੇ ਆ ਕਿ ਕਿਸ ਪ੍ਰਕਾਰ ਦਾ ਮਾਹੌਲ ਹੈ। ਤਾਂ ਬਾਈ ਜੀ, ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ ਜੀ।
ਤੇ ਕਿਵੇਂ ਦੇਖ ਰਹੇ ਹੋ ਕਾਰੋਬਾਰ ਦੀਵਾਲੀ ਤੇ?
ਵਧੀਆ ਵਧੀਆ ਰਿਹਾ, ਵਧੀਆ, ਬਹੁਤ ਵਧੀਆ।
ਵਧੀਆ। ਕਿੰਨਾ ਕੁ ਰੁਝਾਨ ਆ ਜਿਹੜਾ ਉਹ ਲੋਕਾਂ ਦਾ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ?
ਨਾ ਨਾ, ਵਧੀਆ ਰਿਸਪੌਂਸ ਮਿਲਿਆ।
ਜੀ।
ਹਾਂਜੀ।
ਤੇ ਤੁਸੀਂ ਕਿਵੇਂ ਖਾਸ ਮਨਾਉਣੀ ਆਪਣੀ ਦੀਵਾਲੀ?
ਨਾ, ਵਧੀਆ ਬਣਾਉਣੀ ਹੈ ਜੀ, First class.
ਜੀ। ਤੇ ਪਟਾਕੇ ਵਗੈਰਾ ਚਲਾਉਂਦੇ ਹੋ?
ਨਾ, ਚਲਾਉਂਦੇ ਆ ਜੀ, ਰਾਤੀ ਚਲਾਵਾਂਗੇ।
ਤੇ ਅੱਛਾ, ਤੇ ਇਸ ਵਾਰ ਜੇ ਦੇਖਿਆ ਜਾਵੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਲਿਆਉਣੀਆਂ ਪਸੰਦ ਕਰਦੇ ਨੇ, ਤਾਂ ਤੁਹਾਡੇ ਕੋਲ ਕੀ ਖਾਸ ਵੈਰਾਈਟੀ ਹੈ ਦੀਵਾਲੀ ਤੇ?
ਸਾਡੇ ਕੋਲ ਤਾਂ ਬਸ ਕੈਂਡਲਸ ਹੀ ਹੈ ਜੀ, ਬਾਕੀ ਇੱਧਰ ਦੀ ਆਈਟਮ ਹੈ, ਉਹ ਉਹਨਾਂ ਦਾ ਕੋਲ ਡੈਕੋਰੇਸ਼ਨ ਸਮਾਨ ਹੈ।
ਜੀ ਜੀ ਜੀ
ਹਾਂ, ਉਹਨਾਂ ਦਾ ਓਨਰ ਹੈ।
ਜੀ। ਤਾਂ ਅੱਗੇ ਵੀ ਗੱਲਬਾਤ ਆ ਜਿਹੜੀ ਉਹ ਕਰਦੇ ਆ। ਇੱਥੇ ਤੁਸੀਂ ਦੇਖੋ ਕਿ ਸ਼ਾਪਿੰਗ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਮਾਤਾ ਜੀ, ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਪ੍ਰਗਟਾਉਣੀਆਂ। ਤੁਹਾਨੂੰ ਬੇਟੇ ਬਹੁਤ ਬਹੁਤ ਮੁਬਾਰਕਾਂ।
ਤੇ ਕਿਵੇਂ ਮਨਾਉਣੀ ਹੈ ਜੀ ਫਿਰ ਦੀਵਾਲੀ?
ਵਧੀਆ ਬਣਾਉਣੀ ਬੇਟੇ।
ਡੈਕੋਰੇਸ਼ਨ ਦਾ ਸਮਾਨ ਖਰੀਦ ਰਹੇ ਹੋ?
ਹਾਂ ਹਾਂ ਬੇਟੇ, ਇਹ ਤਾਂ ਲੈ ਰਹੇ ਆ ਬੇਟੇ ਸਮਾਨ।
ਕੀ ਕੁਛ ਲਿਆ ਜੀ ਫਿਰ? ਜੀ। ਕੀ ਲੈ ਕੇ ਜਾਣਾ, ਕੁਛ ਸੋਚਿਆ ਕੋਈ ਖਾਸ ਚੀਜ਼?
ਨਾ, ਖਾਸ ਤਾਂ ਹੀ ਝੁੰਮਰ ਵਗੈਰਾ ਹੀ ਹੈ, ਝੁੰਮਰ ਲੈ ਰਹੇ ਹਾਂ, ਫੁੱਲ ਲੈ ਰਹੇ ਹਾਂ ਵਗੈਰਾ।
ਜੀ। ਤੇ ਘਰੇ ਬੱਚੇ ਵੇਟ ਕਰ ਰਹੇ ਹੋਣੇ ਕਿ ਦਾਦੀ ਪਟਾਕੇ ਲੈ ਕੇ ਆਊਗੀ।
ਪਟਾਕੇ ਤਾਂ ਘਰੇ ਬਹੁਤ ਪਏ ਨਾ ਜੀ, ਹੋਰ ਸਮਾਨ ਲੈ ਰਹੇ ਉਹਨਾਂ ਵਾਸਤੇ, ਲਾਈਟ ਵਗੈਰਾ ਕੋਈ।
ਜੀ। ਤੇ ਤੁਹਾਨੂੰ ਡਰ ਨਹੀਂ ਲੱਗਦਾ ਜਵਾਕ ਵੱਡੇ ਵੱਡੇ ਪਟਾਕੇ ਚਲਾਉਂਦੇ ਨੇ?
ਨਹੀਂ, ਵੱਡੇ ਨਹੀਂ, ਅਸੀਂ ਛੋਟੇ ਹੀ ਦਿੰਦੇ ਹਾਂ, ਵੱਡੇ ਨਹੀਂ ਦਿੰਦੇ।
ਜੀ। ਜੇ ਜਵਾਕ ਜਿੱਦ ਕਰਨ ਵੀ ਵੱਡੇ ਚਾਹੀਦੇ ਨੇ।
ਨਾ ਨਾ, ਹੈ ਸਾਡੇ ਬੱਚੇ ਹੀ ਛੋਟੇ ਆ।
ਅੱਛਾ, ਵੱਡੇ ਹੋਣਗੇ ਫਿਰ ਵੱਡੇ ਲੈ ਕੇ ਦਊਂਗੇ?
ਨਹੀਂ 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 ਨਹੀਂ, ਨਾ ਨਾ, ਇਹ ਨਹੀਂ ਲੈ ਕੇ ਦੇਣੇ ਹੈਗੇ।
ਜੀ। ਫਿਰ ਨਹੀਂ ਲੈ ਕੇ ਦੇਣੇ।
ਜਿੰਨੇ ਚਿਰ ਦਾਦੀ ਜੀ ਹੁੰਦੀ ਹੈ ਓਨਾ ਚਿਰ, ਬਾਕੀ ਫਿਰ ਦੇਖੀ ਜਾਊਗੀ।
ਤਾਂ ਤੁਸੀਂ ਜਦੋਂ ਪਹਿਲਾਂ ਸਮਿਆਂ 'ਚ ਦੀਵਾਲੀ ਮਨਾਉਂਦੇ ਸੀ, ਉਦੋਂ ਦੀ ਦੀਵਾਲੀ ਤੇ ਹੁਣ ਵਾਲੀ 'ਚ ਕੀ ਫਰਕ ਆ?
ਬੇਟੇ, ਅਸੀਂ ਕਦੋਂ ਪਟਾਕੇ ਵਜਾਉਂਦੇ ਸੀ? ਕੋਈ ਵੀ ਨਹੀਂ ਵਜਾਉਂਦਾ ਸੀ ਅਸੀਂ ਤਾਂ।
ਜੀ
ਮੈਂ ਤਾਂ ਵੈਸੇ ਦਵਾਈ ਦੀ ਕਿਹੜਾ ਮਾਂ ਬਾਪ ਨੇ ਉਹ ਕਰ ਲਿਆ, ਉਸੇ ਮਨਾ ਲਈ।
ਜੀ। ਤੇ ਹੁਣ ਤਾਂ ਜਵਾਕ ਜਿੱਦ ਕਰਦੇ ਨੇ ਕਿ ਫਲਾਣੀ ਚੀਜ਼ ਲੈ ਕੇ ਦਿਓ।
ਜਿੱਦ ਕਰਦੇ ਆਹ ਜਿੱਦ ਪਿੱਛੇ ਤਾਂ ਅਸੀਂ ਆਹ ਲਾਈਟ ਲੈ ਰਹੇ ਹਾਂ ਬੱਚੇ ਵਾਸਤੇ।
ਜੀ। ਇਹ ਕਿਹਦੀ ਡਿਮਾਂਡ ਆ?
ਪੋਤੇ ਦੀ।
ਕੀ ਕਹਿੰਦਾ?
ਕਹਿੰਦਾ ਮੰਮਾ ਲਾਈਟ ਲੈ ਕੇ ਆਇਓ।
ਜੇ ਨਾ ਲਿਆਂਦੀ ਫਿਰ?
ਕਲੇਸ਼ ਕਰਦਾ, ਤੋੜਦਾ ਫਿਰ, ਜਿਹੜੀ ਲਾਈਟ ਵਾਲੀ ਚੀਜ਼ ਹੁੰਦੀ ਤੋੜ ਦਿੰਦਾ।
ਫਿਰ ਤਾਂ ਡਿਮਾਂਡ ਪੂਰੀ ਕਰਨੀ ਪੈਂਦੀ ਹੈ। ਤਾਂ ਅੱਗੇ ਵੀ ਗੱਲਬਾਤ ਕਰਦੇ ਹਾਂ।
ਕਰਨੀ ਤਾਂ ਪੈਂਦੀ ਬੇਟੇ।
ਬਾਈ ਜੀ, ਕਿਵੇਂ ਦੇਖਦੇ ਹੋ ਦੀਵਾਲੀ ਦਾ ਮਾਹੌਲ?
ਬਹੁਤ ਵਧੀਆ ਜੀ।
ਤੁਸੀਂ ਕਿਵੇਂ ਮਨਾਉਣੀ ਆ ਫਿਰ ਸ਼ਾਮ ਨੂੰ?
ਦੇਖੋ ਜੀ, ਵੈਸੇ ਤਾਂ ਸ਼ਾਂਤਮਈ ਮਾਹੌਲ ਨਾਲ ਹੀ ਮਨਾਉਂਦੇ ਆ ਤੇ ਪਟਾਕੇ ਚਲਾਉਂਦੇ ਆ, ਪਰ
ਪਟਾਕੇ ਨਹੀਂ ਚਲਾਉਂਦੇ? ਫਿਰ ਸ਼ਾਂਤਮਈ ਕਿੱਧਰੋਂ ਹੋਈ?
ਜ਼ਿਆਦਾ ਨਹੀਂ ਚਲਾਉਂਦੇ, ਕਲਰਫੁਲ ਬਸ, ਕਲਰਫੁਲ ਕਲਰਫੁਲ ਬਸ।
ਸਹਿੰਦੇ ਸਹਿੰਦੇ ਜੇ ਚਲਾ ਲੈਂਦੇ ਹੋ। ਠੀਕ ਹੈ। ਕਿਵੇਂ ਦੇਖਦੇ ਹੋ ਇਸ ਵਾਰ ਮਾਹੌਲ ਬਾਕੀ ਦੀਵਾਲੀਆਂ ਨਾਲੋਂ?
ਮਾਹੌਲ ਸਰ ਬਹੁਤ ਜ਼ਿਆਦਾ ਵਧੀਆ ਤੇ ਭੀੜ ਵੀ ਬਹੁਤ ਜ਼ਿਆਦਾ, ਪਿਛਲੀ ਵਾਰ ਨਾਲੋਂ ਵੀ ਕਾਫੀ ਵੱਧ ਹੈ ਭੀੜ।
ਬਾਜ਼ਾਰਾਂ 'ਚ ਫਿਰ ਕਿਵੇਂ ਦੇਖਦੇ ਹੋ ਮਾਰਕੀਟ ਤੇ ਕਿੰਨਾ ਕੁ ਅਸਰ ਦੇਖਦੇ ਹੋ ਇਸ ਚੀਜ਼ ਦਾ?
ਮੈਨੂੰ ਲੱਗਦਾ ਡਬਲ ਹੋ ਗਿਆ ਪਿਛਲੀ ਵਾਰ ਨਾਲੋਂ, ਕਾਫੀ ਜ਼ਿਆਦਾ ਹੈਗਾ ਇਸ ਵਾਰ, ਬਹੁਤ ਹੀ ਜ਼ਿਆਦਾ ਹੈ।
ਜੀ ਜੀ ਜੀ। ਕੋਈ ਯਾਦ ਹੋਵੇ ਦੀਵਾਲੀ ਮਨਾਉਣ ਨਾਲ ਜੁੜੀ ਹੋਈ ਤੁਹਾਡੇ ਬਚਪਨ ਦੀ ਜਾਂ ਜਵਾਨੀ ਵੇਲੇ ਦੀ?
ਨਹੀਂ, ਪਹਿਲਾਂ ਤਾਂ ਬਚਪਨ ਦੇ ਵਿੱਚ ਤਾਂ ਉਹ ਤੋਪੜੇ ਹੁੰਦੇ ਸੀਗੇ, ਉਹਨਾਂ ਨਾਲ ਚਲਾਉਂਦੇ ਸੀਗੇ ਲਾ ਕੇ, ਆਹ ਲੋਹੇ ਦਾ ਪਾਈਪ ਲਾ ਕੇ।
ਲੋਹੇ ਦਾ ਪਾਈਪ ਵੈਲਡਿੰਗ ਕਰਕੇ ਜੁਗਾੜ ਬਣਾ ਕੇ ਨਾ।
ਹਾਂਜੀ ਹਾਂ, ਹੁਣ ਤਾਂ ਬਸ ਫਿਰ ਛੋਟੇ ਮੋਟੇ ਪਟਾਕੇ ਨੇ।
ਜੀ। ਹੁਣ ਜਵਾਕਾਂ ਨੂੰ ਨਹੀਂ ਉਹ ਚੀਜ਼ ਲੈ ਕੇ ਦਿੰਦੇ ਕਿ ਜਵਾਕ ਮੰਨਦੇ ਹੀ ਨਹੀਂ ਹੈਗੇ।
ਉਹ ਮਾਹੌਲ ਹੀ ਘੱਟ ਹੈ, ਜਾਂ ਤਾਂ ਮਿਲਦੀ ਨਹੀਂ ਹੈਗੀ ਬਾਜ਼ਾਰ 'ਚ, ਮਿਲਦੀ ਘੱਟ ਹੈ।
ਜੀ ਜੀ ਜੀ
ਜੇ ਮਿਲਦੀ ਹੋਵੇ ਫਿਰ ਉਹ ਦੇਖ ਕੇ, ਇੱਕ ਦੂਜੇ ਨੂੰ ਦੇਖ ਕੇ ਕਰਦੇ ਨਾ ਬੱਚੇ ਤਾਂ।
ਜੀ।
ਹਾਂਜੀ,
ਇੱਕ ਦੇਖਿਆ ਕਿ ਪੁਰਾਣੇ ਸਮਿਆਂ 'ਚ ਲੋਕ ਚੌੜਾਂ ਬਹੁਤ ਕਰਦੇ ਸੀ ਵੀ ਬੰਬ ਹੱਥਾਂ ਨਾਲ ਚਲਾਉਣੇ, ਮਤਲਬ ਕਿ ਰਿਸਕ ਲੈਂਦੇ ਰਹਿੰਦੇ ਸੀ। ਹੁਣ ਇਹ ਚੀਜ਼ਾਂ ਬੜੀਆਂ ਘੱਟ ਗਈਆਂ।
ਇਹ ਥੋੜਾ ਬਹੁਤਾ ਬੱਚਿਆਂ ਨੂੰ ਡਰਾ ਕੇ ਰੱਖੀਦਾ ਅੱਜ ਕੱਲ੍ਹ। ਪਹਿਲਾਂ ਖੁੱਲ੍ਹੇਆਮ ਛੱਡਦੇ ਸੀ, ਮਾਂ ਬਾਪ ਦੇਖਦੇ ਨਹੀਂ ਸੀਗੇ, ਜੋ ਮਰਜ਼ੀ ਕਰੀ ਜਾਓ।
ਮਤਲਬ ਤੁਸੀਂ ਖੁੱਲੇ ਛੱਡੇ ਹੋਏ ਸੀ?
ਖੁੱਲੇ ਨਹੀਂ ਛੱਡੇ, ਹੁਣ ਤਾਂ ਘਰ ਤੋਂ ਬਾਹਰ ਨਹੀਂ ਜਾਣ ਦਿੰਦੇ।
ਪਹਿਲਾਂ ਛੱਡੇ ਹੋਏ ਸੀ।
ਪਹਿਲਾਂ ਛੱਡੇ ਹੋਏ ਸੀਗੇ, ਪਹਿਲਾਂ ਤਾਂ ਪਰਵਾਹ ਨਹੀਂ ਸੀਗੀ ਕਿਸੇ ਨੂੰ, ਕਿੱਥੇ ਗਿਆ ਕਿੱਥੇ ਨਹੀਂ, ਸ਼ਾਮ ਨੂੰ ਵਾਪਸ ਆ ਜਾਂਦਾ ਬੱਚਾ, ਰਾਤ ਗਿਆ ਸਵੇਰੇ।
ਤਾਂ ਜਦੋਂ ਜਿਵੇਂ ਜਿਵੇਂ ਫੈਮਿਲੀ ਬੰਦੇ ਦੀ ਵੱਧਦੀ ਹੈ, ਚਲੋ ਜਿਵੇਂ ਤੁਸੀਂ ਦੱਸਿਆ ਕਿ ਜਵਾਨ ਹੁੰਦਾ ਏ ਉਦੋਂ ਹੋਰ ਗੱਲ ਹੁੰਦਾ ਏ, ਜਦੋਂ ਬੰਦਾ ਬੱਚਿਆਂ ਵਾਲਾ ਹੁੰਦਾ ਏ, ਜ਼ਿੰਮੇਵਾਰੀਆਂ ਵੱਧਦੀਆਂ ਨੇ, ਤਾਂ ਇਹ ਫੈਸਟੀਵਲ ਨੇ ਜਿਹੜੇ ਇਹ ਬੰਦੇ ਦੇ ਮਨਾਉਣ ਦੀ ਚਾਹ ਵੱਧਦੀ ਹੈ ਵੀ ਯਾਰ ਹਾਂ, ਕੰਮਾਂ ਕਾਰਾਂ ਤੋਂ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ, ਆਪਣੇ ਫੈਮਿਲੀ ਨੂੰ ਟਾਈਮ ਦੇਣਾ।
ਹੁਣ ਤਾਂ ਬਾਹਰ ਨਹੀਂ ਜਾਣ ਦਿੰਦੇ। ਹਾਂ, ਮੇਨ ਤਾਂ ਇਹੀ ਹੈ ਕਿ ਸਾਰੇ ਚਾਹੁੰਦਾ ਆਪਣੇ ਬੱਚਿਆਂ ਨੂੰ ਖੁਸ਼ੀ ਦਈਏ, ਤਾਂ ਹੀ ਮਾਹੌਲ ਵਧੀਆ ਹੁੰਦਾ, ਤਾਂ ਹੀ ਟ੍ਰੈਫਿਕ ਵੀ ਤਾਂ ਹੀ ਵੱਧਦੀ ਹੈ, ਸਮਾਨ ਲੈਂਦੇ ਨੇ ਬੱਚਿਆਂ ਵਾਸਤੇ।
ਜੀ
ਪਹਿਲਾਂ ਇੰਨਾ ਨਹੀਂ ਸੀਗਾ, ਪਹਿਲਾਂ ਇੰਨਾ ਸ਼ੌਂਕ ਨਹੀਂ ਸੀ।
ਜੀ ਜੀ। ਤਾਂ ਕੀ ਮੈਸੇਜ ਦੇਣਾ ਚਾਹੋਗੇ ਦੀਵਾਲੀ ਤੇ?
ਮੈਸੇਜ ਇਹੀ ਹੈ ਕਿ ਸਾਰੇ ਖੁਸ਼ੀ ਦੇ ਮਾਹੌਲ ਨਾਲ ਮਨਾਓ ਤੇ ਬਿਨਾਂ ਲੜਾਈ ਝਗੜੇ ਤੋਂ ਜੀ।
ਜੀ। ਤਾਂ ਦੀਵਾਲੀ ਆ ਜਿਹੜੀ ਉਹ ਮਨਾਈ ਜਾ ਰਹੀ ਹੈ, ਲਗਾਤਾਰ ਲੋਕ ਨੇ ਜਿਹੜੇ ਉਹ ਸ਼ਾਪਿੰਗ ਕਰਦੇ ਨਜ਼ਰ ਨੇ ਜਿਹੜੇ ਉਹ ਆ ਰਹੇ ਨੇ, ਆਪਣੀ ਫੈਮਿਲੀ ਦੇ ਨਾਲ ਲੋਕ ਬਾਜ਼ਾਰਾਂ ਦੇ ਵਿੱਚ ਦਿਖਾਈ ਦਿੰਦੇ ਨੇ। ਤਾਂ ਬਾਈ ਜੀ, ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਵਧਾਈਆਂ।
ਤੇ ਕਿਵੇਂ ਦੇਖਦੇ ਹੋ ਮਾਹੌਲ?
ਬਹੁਤ ਨਹੀਂ ਦੇਖ ਰਹੇ ਹੋ ਤੁਸੀਂ ਬਹੁਤ।
ਤੇ ਬੱਚੇ ਵਾਸਤੇ ਕੀ ਲੈਣਾ ਫਿਰ ਦੀਵਾਲੀ ਤੇ?
ਹਾਂ, ਮਠਾਈਆਂ ਵਗੈਰਾ ਹਜੇ ਬਹੁਤ ਛੋਟਾ ਹੈ, ਬਾਕੀ ਮਿੱਠਾ ਹੀ ਹੈ ਮਾੜਾ ਮੋਟਾ ਜੋ ਖਾ ਸਕਦਾ।
ਜੀ
ਹਾਂਜੀ ਹਾਂਜੀ।
ਜੀ। ਤਾਂ ਗ੍ਰੀਨ ਦੀਵਾਲੀ ਮਨਾਉਣੀ ਆ ਜਾਂ ਫਿਰ ਪਟਾਕੇ ਚਲਾਉਣ ਦੀ ਸਲਾਹ ਹੈ?
ਨਹੀਂ, ਗ੍ਰੀਨ ਦੀਵਾਲੀ ਹੈ, ਗ੍ਰੀਨ ਪਟਾਕੇ ਲੈ ਕੇ ਆਏ ਆ ਜੀ।
ਫਿਰ
ਹਾਂਜੀ, এনवायरमेंਟ ਫਰੈਂਡਲੀ ਪਟਾਕੇ। ਹਾਂਜੀ ਹਾਂਜੀ ਹਾਂਜੀ
ਜੀ ਠੀਕ ਹੈ। ਫਿਰ ਤੁਹਾਨੂੰ ਵੀ ਮਤਲਬ ਸ਼ੌਂਕ ਆ ਪਟਾਕੇ ਚਲਾਉਣ ਦਾ?
ਹਾਂਜੀ ਹਾਂਜੀ।
ਲੋਕਲੀ ਲੈਂਦੇ ਹੋ ਜਾਂ ਕਿਤੋਂ ਬਾਹਰੋਂ ਲੈ ਕੇ ਆਉਂਦੇ ਹੋ?
ਨਹੀਂ, ਪੋਲੋ ਗਰਾਊਂਡ ਤੋਂ ਲੈ ਕੇ ਆਏ ਜੀ।
ਜੀ।
ਹਾਂਜੀ ਹਾਂਜੀ।
ਤੇ ਹੋਰ ਕੀ ਕੁਝ ਖਾਸ ਦੇਖਣਾ ਚਾਹੁੰਦੇ ਹੋ ਦੀਵਾਲੀ ਤੇ?
ਬਸ ਇਹੀ ਹੈ ਵੀ ਆਪਣਾ ਸੇਫਲੀ ਸਾਰੇ ਮਨਾਉਣ, ਬਸ ਇਹੀ ਹਾਂਜੀ।
ਜੀ ਜੀ, ਧੰਨਵਾਦ ਜੀ। ਸੋ ਤੁਸੀਂ ਦੇਖੋ ਕਿ ਦੀਵਾਲੀ ਆ ਜਿਹੜੀ ਉਹ ਮਨਾਈ ਜਾ ਰਹੀ ਹੈ, ਲੋਕ ਨੇ ਜਿਹੜੇ ਉਹ ਬਾਜ਼ਾਰਾਂ ਵਿੱਚ ਪਹੁੰਚੇ ਹੋਏ ਨੇ, ਬਾਜ਼ਾਰਾਂ ਵਿੱਚ ਲੋਕਾਂ ਦੀ ਭੀੜ ਉਮੜੀ ਹੋਈ ਹੈ, ਕਾਰਾਂ ਮੋਟਰਸਾਈਕਲ ਲੈ ਕੇ ਲੋਕ ਪਹੁੰਚੇ ਨੇ। ਦੀਵਾਲੀ ਲਈ ਪਟਾਕੇ, ਦੀਵੇ, ਮਠਾਈਆਂ ਅਤੇ ਹੋਰ ਸਮਾਨ ਆ ਜਿਹੜਾ ਉਹ ਖਰੀਦਿਆ ਜਾ ਰਿਹਾ ਹੈ। ਭਾਵੇਂ 2 ਦਿਨ ਦੀ ਦੀਵਾਲੀ ਦੀ ਕਨਫਿਊਜ਼ਨ ਹੈ, ਲੇਕਿਨ ਜ਼ਿਆਦਾਤਰ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਦੋਵੇਂ ਦਿਨ ਹੀ ਦੀਵਾਲੀ ਮਨਾਵਾਂਗੇ। ਮਾਰਕੀਟ ਦੇ ਵਿੱਚ ਵੀ ਕਾਰੋਬਾਰੀਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਕਿਹਾ ਹੈ ਕਿ ਚੰਗਾ ਰਿਸਪੌਂਸ ਆ ਜਿਹੜਾ ਉਹ ਇਸ ਵਕਤ ਦੀਵਾਲੀ ਤੇ ਮਿਲ ਰਿਹਾ ਹੈ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਪਟਿਆਲਾ ਤੋਂ।